ਜਿਹੜੇ ਜੈ ਗੁਰੂਦੇਵ ਨਾ ਬੁਲਾਉਂਦੇ, ਉਹਦੇ ਨਾਲ ਕੀ ਬੋਲਣਾ? ਜਿਹੜੇ ਧੰਨ ਗੁਰੂਦੇਵ ਨਾ ਬੁਲਾਉਂਦੇ, ਉਹਦੇ ਨਾਲ ਕੀ ਬੋਲਣਾ? ਜਿਹੜੇ ਜੈ ਗੁਰੂਦੇਵ ਨਾ ਬੁਲਾਉਂਦੇ, ਉਹਦੇ ਨਾਲ
ਕੀ ਬੋਲਣਾ?
ਅੱਛਾ, ਇੱਕ ਤਾੜੀ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਲਾ ਦਿਓ। ਬਾਬਾ, ਹਮੇਸ਼ਾ ਇੱਕ ਗੱਲ ਕਹਿਣਾ ਹੁੰਦਾ, ਭਗਵਾਨ ਵਾਲਮੀਕੀ ਮਹਾਰਾਜ ਦੀ ਤਸਵੀਰ ਕਿਹਨੇ ਕਿਹਨੇ ਵੇਖੀ ਹੈ, ਜਿਹਨੇ ਲਿਖਦੇ ਪਏ ਆ? ਹੱਥ ਖੜੇ ਕਰੋ। ਤਸਵੀਰ ਵੇਖੀ ਨਾ, ਹੱਥ ਦੇ ਵਿੱਚ ਇੱਕ ਪੰਖ ਹੈ, ਲਿਖੀ ਜਾਂਦੇ ਆ। ਬਾਬਾ, ਕੀ ਲਿਖਦੇ ਆ ਉਹ? ਮਹਾਰਾਜ ਕੀ ਲਿਖ ਰਹੇ ਆ? ਹਾਂਜੀ, ਰਮਾਇਣ। ਕੌਣ ਬੋਲਿਆ ਬਾਈ? ਚੰਗੀ ਗੱਲ ਹੈ, ਵੈਰੀ ਗੁੱਡ, ਤਾੜੀ ਮਾਰੋ ਬਾਈ ਦੇ ਨਾਂ ਤੇ। ਪਰ ਮੈਂ ਕਹਿਣਾ, ਰਮਾਇਣ ਤੇ ਕਦੋਂ ਦੀ ਲਿਖ ਦਿੱਤੀ ਸ਼੍ਰੀ ਰਾਮ ਦੇ ਵੇਲੇ, ਉਹ ਰਮਾਇਣ ਪੜ੍ਹ ਵੀ ਲਈ, ਪਰ ਮੇਰਾ ਸਤਿਗੁਰੂ ਅੱਜ ਵੀ ਲਿਖੀ ਜਾਂਦਾ ਹੈ। ਅੱਜ ਕੀ ਲਿਖ ਰਿਹਾ ਉਹ? ਅੱਜ ਤੇ ਰਮਾਇਣ ਲਿਖ ਨਹੀਂ ਰਹੇ, ਅੱਜ ਕੀ ਲਿਖੀ ਜਾਂਦਾ ਹੈ? ਸੋਚਣ ਵਾਲੀ ਗੱਲ ਹੈ ਬਾਬਾ, ਉਹ ਅੱਜ ਵੀ ਲਿਖੀ ਜਾਂਦਾ ਹੈ। ਰਮਾਇਣ ਤੇ ਪੜ੍ਹ ਲਈ ਲੋਕਾਂ ਨੇ, ਪਤਾ ਕੀ ਲਿਖਦੇ ਆ? ਜੇ ਦਿਨ ਤੇ ਰਾਤ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਅਧੀਨ ਹੈ, ਤੇ ਬੰਦੇ ਦਾ ਹਿਸਾਬ ਕਿਤਾਬ ਭਗਵਾਨ ਵਾਲਮੀਕੀ ਲਿਖ ਰਹੇ ਆ। ਕਿਹਨੂੰ ਦੇਣਾ ਕੀ ਹੈ, ਕਿਹਦਾ ਬਣਦਾ ਕਿੰਨਾ ਹੈ, ਕਿਹਦਾ ਕਰਨਾ ਕਿੰਨਾ ਹੈ, ਕਿਹਦੀ ਸਜ਼ਾ ਕੀ ਹੈ, ਇਹ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ ਹੈ। ਜੇ ਤੁਸੀਂ ਲੰਗਰ ਛਕ ਰਹੇ ਹੋ, ਇਹਦੇ ਉੱਪਰ ਹੱਕ ਕਿਹਦਾ? ਧੰਨ ਗੁਰੂ ਨਾਨਕ ਪਾਤਸ਼ਾਹ ਦਾ। ਇੱਕ ਵਾਰੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ ਤਾੜੀ ਲਾ ਦਿਓ। ਹਰ ਗੁਰੂ ਪੀਰ ਦੀ ਇੱਕ ਡਿਊਟੀ ਲੱਗੀ ਹੈ। ਆਓ, ਭਗਵਾਨ ਵਾਲਮੀਕੀ ਦੇ ਸਕੂਲ 'ਚ ਕਿਸੇ ਨੇ ਦਾਖਲਾ ਲੈਣਾ ਹੋਵੇ, ਉਹ ਦੁਨੀਆ ਦਾ ਮਾਲਕ ਬੈਠਾ ਹੈ, ਤਾਂ ਸਭ ਦਾ ਨਾਂ ਲਿਖਣ ਲਈ ਕੀ ਕਹਿਣਾ ਹੈ?